ਸਿਮਰਨ ਕਰੋ।
ਸਿਮਰਨ ਕਰੋ।
ਅਸੀਂ ਉਹ ਸਿਮਰਨ ਕਰ ਨਹੀਂ ਰਹੇ, ਦੁੱਖਾਂ ਤੋਂ ਛੁਟਕਾਰਾ ਮਿਲ ਨਹੀਂ ਰਿਹਾ, ਬੇਨਤੀਆਂ ਅਰਦਾਸਾਂ ਹਰ ਸਮੇਂ ਕਰ ਰਹੇ ਹਾਂ, ਪਰ ਵਾਹਿਗੁਰੂ ਜੀ ਮਿਹਨਤ ਕਰਨੀ ਪੈਣੀ ਹੈ, ਮਿਹਨਤ ਦੇ ਨਾਲ ਹੀ ਰਹਿਮਤ ਹੈ।
ਨਹੀਂ ਰਹੇ, ਛੁਟਕਾਰਾ ਮਿਲ ਨਹੀਂ ਰਿਹਾ, ਬੇਨਤੀਆਂ ਅਰਦਾਸਾਂ ਕਰ ਰਹੇ ਹਾਂ, ਜੀ ਪੈਣੀ ਹੈ, ਦੇ ਨਾਲ ਹੀ ਰਹਿਮਤ ਹੈ।
ਆਪ ਗਵਾਈਐ ਤਾਂ ਸੋ ਪਾਈਐ।
ਗਵਾਈਐ ਤਾਂ ਸੌ ਪਾਈਐ।
ਗੁਰਮੁਖ ਪਿਆਰੇ, ਜਿਉਂਦੇ ਜੀ ਆਪਣੇ ਆਪੇ ਤੋਂ ਬਾਹਰ ਆ ਜਾਈਏ।
ਜੀ ਆਪਣੇ ਆਪ ਤੋਂ ਬਾਹਰ ਆ ਜਾਈਏ।
ਜਿੰਨਾ ਚਿਰ ਅਸੀਂ ਇਸ ਸਰੀਰ ਨੂੰ ਨਹੀਂ ਛੱਡਦੇ, ਆਪਣੇ ਆਪੇ ਨੂੰ ਨਹੀਂ ਭੁੱਲਦੇ, ਓਨਾ ਚਿਰ ਸਾਡਾ ਹਉਮੈ ਦਾ ਰੋਗ ਨਹੀਂ ਕੱਟਿਆ ਜਾਂਦਾ।
ਜਿੰਨਾ ਚਿਰ ਅਸੀਂ ਇਸ ਸਰੀਰ ਨੂੰ ਨਹੀਂ ਛੱਡਦੇ, ਆਪਣੇ ਆਪ ਨੂੰ ਨਹੀਂ ਭੁੱਲਦੇ, ਦਾ ਰੋਗ ਨਹੀਂ ਕੱਟਿਆ।
ਹੁਣ ਜਿਹੜਾ ਮਾਲਕ ਨੇ ਹਉਮੈ ਦਾ ਰੋਗ ਦੱਸਿਆ, ਦੇਖੋ ਹਉਮੈ ਦਾ ਰੋਗ ਕੀ ਹੈ, ਇਹਦੀ ਦਵਾਈ ਵੀ ਦੇਤੀ, ਦਵਾਈ ਅਸੀਂ ਲੈ ਨਹੀਂ ਰਹੇ, ਗੱਲਾਂ ਨਾਲ ਕਹਿੰਦੇ ਆ ਵੀ ਸਾਨੂੰ ਯੋਗ ਮਿਲ ਜੇ।
ਜਿਹੜਾ ਮਾਲਕ ਹਉਮੈ ਦਾ ਰੋਗ ਦੱਸਿਆ, ਦੇਖੋ ਹਉਮੈ ਦਾ ਰੋਗ ਦਵਾਈ ਵੀ ਦੇਤੀ, ਲੈ ਨਹੀਂ ਰਹੇ,
ਗੱਲੀਂ ਯੋਗ ਨਾ ਹੋਏ, ਗੱਲਾਂ ਨਾਲ ਨਹੀਂ ਮਾਲਕ ਮਿਲਦਾ।
ਹੋਏ ਗੱਲਾਂ ਨਾਲ ਨਹੀਂ ਮਾਲਕ ਮਿਲਦਾ।
ਗੁਰਮੁਖ ਪਿਆਰਿਓ, ਭਾਈ ਗੁਰਦਾਸ ਜੀਆਂ ਦੀ ਵਾਰਾਂ ਚ ਆਉਂਦਾ ਹੈ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਏ।
ਪਿਆਰਿਓ, ਭਾਈ ਗੁਰਦਾਸ ਜੀ ਦੀ ਵਾਰਾਂ ਚ ਆਉਂਦਾ ਹੈ, ਵਾਹਿਗੁਰੂ ਹੈ ਮੈਂ ਖੋਏ।
ਆਹ ਹਉਮੈ ਦੇ ਰੋਗ ਦੀ ਦਵਾਈ ਹੈ ਵਾਹਿਗੁਰੂ ਜੀ।
ਦੇ ਰੋਗ ਦੀ ਦਵਾਈ ਹੈ ਵਾਹਿਗੁਰੂ ਜੀ।
ਆਹ ਹਉਮੈ ਦੇ ਰੋਗ ਦੀ ਦਵਾਈ ਹੈ ਗੁਰਮੁਖ ਪਿਆਰਿਓ।
ਦਵਾਈ ਹੈ ਪਿਆਰਿਓ, ਸਾਨੂੰ ਇਹ ਦਵਾਈ ਖਾਣ ਲਈ ਬੜੀ ਵਿਧੀ ਨਾਲ ਸਾਨੂੰ ਸਿਮਰਨ ਕਰਨਾ, ਉਹ ਵਿਧੀ ਦੇ ਨਾਲ ਅਸੀਂ ਅੱਠੇ ਪਹਿਰ ਸਿਮਰਨ ਕਰਦੇ ਰਹਾਂਗੇ,
ਸਾਨੂੰ ਇਹ ਦਵਾਈ ਖਾਣ ਲਈ ਬੜੀ ਵਿਧੀ ਨਾਲ ਸਾਨੂੰ ਸਿਮਰਨ ਕਰਨਾ ਦੱਸਿਆ ਹੈ। ਉਹ ਵਿਧੀ ਦੇ ਨਾਲ ਅਸੀਂ ਅੱਠੇ ਪਹਿਰ ਸਿਮਰਨ ਕਰਦੇ ਰਹਾਂਗੇ, ਸਾਡੀ ਉਗਲ ਉਗਲ ਕੇ ਮੈਲ ਲਹਿੰਦੀ ਰਹੂਗੀ।
ਰਹੂਗੀ, ਜਿਉਂ ਜਿਉਂ ਰਹਿੰਦੀ ਜਾਊਗੀ
ਜਿਉਂ-ਜਿਉਂ ਸਾਡੀ ਮੈਲ ਲਹਿੰਦੀ ਜਾਊਗੀ, ਤਿਉਂ-ਤਿਉਂ ਗੁਰਮੁਖ ਪਿਆਰਿਓ ਅਸੀਂ ਨਿਰਮਲ ਹੁੰਦੇ ਜਾਵਾਂਗੇ।
ਤੇ ਜਾਵਾਂਗੇ,
ਅੰਦਰੋਂ ਨਿਰਮਲ, ਬਾਹਰੋਂ ਨਿਰਮਲ, ਫੇਰ ਹੀ ਨਿਰਮਲ ਹੋਵਾਂਗੇ ਵਾਹਿਗੁਰੂ ਜੀ।
ਬਾਹਰੋਂ ਫੇਰ ਹੀ ਨਿਰਮਲ ਹੋਵਾਂਗੇ।
ਬਾਹਰੋਂ ਵੀ ਦੇਖਣ ਵਾਸਤੇ ਨਹੀਂ, ਬਾਹਰਲੀ ਲੀਪਾ ਪੋਚੀ ਨਾਲ ਸਾਡੀ ਅੰਦਰਲੀ ਮੈਲ ਨਹੀਂ ਜਾਂਦੀ, ਕਿਉਂਕਿ ਅਸੀਂ ਅੰਦਰ ਬਹੁਤ ਰੋਗ ਲਈ ਬੈਠੇ ਆ।
ਬਾਹਰੋਂ ਵੀ ਦੇਖਣ ਵਾਸਤੇ ਅਸੀਂ ਅੰਦਰ ਬਹੁਤ ਰੋਗ ਲਈ ਬੈਠੇ,
ਉਹਦੇ ਹੁਕਮ ਤੋਂ ਬਿਨਾਂ ਪਿਆਰਿਓ ਪੱਤਾ ਨਹੀਂ ਹੱਲਦਾ ਪੱਤਾ।
ਉਹਦੇ ਹੁਕਮ ਤੋਂ ਬਿਨਾਂ ਪਿਆਰਿਓ ਪੱਤਾ ਨਹੀਂ ਹਲਦਾ।
ਮਹਾਰਾਜ ਗੁਰਬਾਣੀ ਚ ਜਣਾਉਂਦੇ ਨੇ ਸਾਨੂੰ, ਕੀ ਕਹਿੰਦੇ ਨੇ?
ਨੇ ਸਾਨੂੰ ਕੀ ਕਹਿੰਦੇ ਨੇ?
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ।
ਬਾਹਰ
ਵਾਹਿਗੁਰੂ ਜੀ, ਸਾਰਾ ਸੰਸਾਰ ਹੀ ਉਸ ਮਾਲਕ ਦੇ ਹੁਕਮ ਵਿੱਚ ਹੈ,
ਮਾਲਕ ਦੇ ਹੁਕਮ ਵਿੱਚ ਹੈ,
ਕੋਈ ਜੀਵ ਜੰਤੂ ਉਹਦੇ ਹੁਕਮ ਤੋਂ ਬਾਹਰ ਨਹੀਂ ਪਿਆਰਿਓ।
ਕੋਈ ਜੀਵ ਉਹਦੇ ਹੁਕਮ ਤੋਂ ਬਾਹਰ ਨਹੀਂ ਪਿਆਰਿਓ।
ਜਿਹਨੂੰ ਇਸ ਹੁਕਮ ਦੀ ਪਛਾਣ ਹੋ ਗਈ ਵਾਹਿਗੁਰੂ ਜੀ, ਉਸ ਜੀਵ ਨੂੰ ਜਰੇ ਜਰੇ ਵਿੱਚ ਮਾਲਕ ਦਿਸਦਾ ਹੈ।
ਜਿਹਨੂੰ ਇਸ ਹੁਕਮ ਦੀ ਪਛਾਣ ਹੋ ਗਈ ਵਾਹਿਗੁਰੂ ਜੀ, ਉਸ ਜਰੇ ਜਰੇ ਵਿੱਚ ਮਾਲਕ ਦਿਸਦਾ ਹੈ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੇ ਨਾ ਕੋਏ।
ਪਿਆਰਿਓ, ਉਹ ਜੀਵ ਹਉਮੈ ਵਿੱਚ ਨਹੀਂ ਆਉਂਦਾ, ਨਹੀਂ ਆਉਂਦਾ ਵਾਹਿਗੁਰੂ ਜੀ, ਜਿਹੜੇ ਜੀਵ ਨੂੰ ਹੁਕਮ ਦੀ ਪਛਾਣ ਹੋ ਗਈ। ਉਹ ਜੀਵ ਵਾਹਿਗੁਰੂ ਜੀ ਹੁਕਮ ਦੇ ਅੰਦਰ ਰਹਿੰਦਾ, ਬਾਹਰ ਨਹੀਂ ਜਾਂਦਾ। ਇਸ ਕਰਕੇ ਹੀ ਗੁਰਮੁਖ ਪਿਆਰਿਓ ਬਿਰਲੇ ਜੀਵ ਨੇ, ਬਹੁਤ ਬਿਰਲੇ ਜੀਵ ਨੇ, ਘੱਟ ਜੀਵ ਨੇ ਵਾਹਿਗੁਰੂ ਜੀ ਜਿਹੜੇ ਹਉਮੈ ਤੋਂ ਬਾਹਰ ਨੇ। ਨਹੀਂ ਸਾਨੂੰ ਤਾਂ ਸਭ ਨੂੰ ਹਉਮੈ ਦਾ ਰੋਗ ਲੱਗਿਆ ਹੈ। ਕਿਸੇ ਨੂੰ ਚਾਰ ਅੱਖਰਾਂ ਦੀ ਪਛਾਣ ਹੋ ਗਈ ਤਾਂ ਵਾਹਿਗੁਰੂ ਜੀ ਹਉਮੈ ਦਾ ਰੋਗ, ਕਿਸੇ ਨੇ ਵਿਚਾਰ ਕਰ ਲਈ ਤਾਂ ਹਉਮੈ ਦਾ ਰੋਗ, ਸਿਮਰਨ ਕਰਨਾ ਸਿੱਖ ਲਿਆ ਤਾਂ ਹਉਮੈ ਦਾ ਰੋਗ, ਸੇਵਾ ਕਰ ਲਈ ਤਾਂ ਹਉਮੈ ਦਾ ਰੋਗ, ਚਾਰ ਪੈਸੇ ਕੋਈ ਲੰਗਰ ਚ ਪਾਤੇ ਵਾਹਿਗੁਰੂ ਜੀ ਤਾਂ ਹਉਮੈ ਦਾ ਰੋਗ। ਬੋਲ ਕੇ ਨਹੀਂ ਸੁਣਾਵਾਂਗੇ ਗੁਰਮੁਖ ਪਿਆਰਿਓ, ਕਾਲ ਸਾਡੇ ਅੰਦਰ ਵਾਰ-ਵਾਰ ਉਹੀ ਫੁਰਨੇ ਲਿਆਉਂਦਾ ਰਹਿੰਦਾ ਹੈ, ਮੈਂ ਇੰਨਾ ਦਾਨ ਕਰਤਾ। ਉਹ ਪਿਆਰਿਓ ਤੂੰ ਲੈ ਕੇ ਕਿੱਥੋਂ ਆਇਆ ਸੀ, ਤੈਨੂੰ ਦੇਣ ਵਾਲਾ ਕੌਣ ਹੈ? ਦਿੰਦਾ ਦੇ, ਲੈਂਦੇ ਥੱਕ ਪਾਏ, ਤੂੰ ਥੱਕਿਆ ਨਹੀਂ ਲੈ ਲੈ ਕੇ, ਬਹੁਤ ਕੁਛ ਦਿੱਤਾ ਤੈਨੂੰ ਮਾਲਕ ਨੇ, ਪਰ ਤੈਨੂੰ ਸ਼ੁਕਰਾਨਾ ਕਰਨਾ ਨਹੀਂ ਆਇਆ, ਨਹੀਂ ਆਇਆ। ਤੈਨੂੰ ਇੱਕ ਚੀਜ਼ ਨਹੀਂ ਜੇ ਮਿਲੀ, ਤੂੰ ਉਸ ਇੱਕ ਚੀਜ਼ ਪਿੱਛੇ ਤੜਫ ਉੱਠਦਾ ਵੀ ਮੈਨੂੰ ਆਹ ਨਹੀਂ ਮਿਲਿਆ। ਸੱਚ ਜਾਣੋ ਗੁਰਮੁਖ ਪਿਆਰਿਓ, ਉਹ ਇੱਕ ਚੀਜ਼ ਪਿੱਛੇ ਅਸੀਂ ਉਸ ਮਾਲਕ ਦੇ ਨਾਲ ਨਾਰਾਜ਼ਗੀ ਨਾ ਜਤਾਈਏ। ਕਿਉਂ? ਹੁਕਮ ਹੈ ਮਹਾਰਾਜ ਦਾ, ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਵਾਹਿਗੁਰੂ ਜੀ ਇੱਕ ਚੀਜ਼ ਜਿਹੜੀ ਨਹੀਂ ਮਿਲੀ ਉਹਦੇ ਪਿੱਛੇ ਲੱਗ ਕੇ ਅਸੀਂ ਸਿਮਰਨ ਕਰਨਾ ਵੀ ਛੱਡਤਾ, ਗੁਰੂ ਘਰ ਜਾਣਾ ਵੀ ਛੱਡਤਾ ਤੇ ਕਹਿ ਦਿੱਤਾ ਵੀ ਰੱਬ ਹੈ ਹੀ ਨਹੀਂ ਕਿਤੇ। ਭਲਿਆ ਤੈਨੂੰ ਸਵਾਸ ਕੌਣ ਦੇ ਰਿਹਾ? ਜੇ ਰੱਬ ਨਹੀਂ ਹੈਗਾ ਤੈਨੂੰ ਸਵਾਸ ਕੌਣ ਦੇ ਰਿਹਾ? ਕਾਹਦੇ ਸਹਾਰੇ ਜਿਉ ਰਿਹਾ ਤੂੰ? ਹੋਸ਼ ਕਰ, ਜਾਗ। ਜਿੰਨਾ ਚਿਰ ਪਿਆਰੋ ਮਨ ਨਹੀਂ ਜਾਗਦਾ ਨਾ, ਉਹਨਾਂ ਚਿਰ ਇਸ ਮਾਰਗ ਦੀ ਨਹੀਂ ਸਮਝ ਆਉਂਦੀ। ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਏਕ ਪੀਨਾ ਦੇ ਦਸ ਪੀ ਹਿਰਲੇ, ਤਉ ਮੂੜਾ ਕਿਆ ਕਰੇ। ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਸਾਰੇ ਪਰਿਵਾਰ ਦੇ ਚਰਨਾਂ 'ਚ ਕਿ ਮਾਲਕ ਦੇ ਭੈ ਵਿੱਚ ਰਿਹਾ ਕਰੀਏ ਹਰ ਸਮੇਂ।
ਜੇ ਕਿਤੇ ਉਹ ਚੀਜ਼ ਨਹੀਂ ਮਿਲੀ, ਉਹਦੇ ਪਿੱਛੇ ਨਾਰਾਜ਼ਗੀ ਨਾ ਜਤਾਈਏ।
ਜੇ ਕਿਤੇ ਉਹ ਚੀਜ਼ ਨਹੀਂ ਮਿਲੀ, ਉਹਦੇ ਪਿੱਛੇ ਨਾਰਾਜ਼ਗੀ ਨਾ ਜਤਾਈਏ।
ਹੋ ਸਕਦਾ ਮਾਲਕ ਨੇ ਜੇ ਹਜੇ ਨਹੀਂ ਦਿੱਤੀ, ਸਾਨੂੰ ਉਦੋਂ ਵੀ ਵਧੀਆ ਦੇਣੀ ਹੋਵੇ।
ਹੋ ਸਕਦਾ ਮਾਲਕ ਨੇ ਹਜੇ ਨਹੀਂ ਦਿੱਤੀ, ਵਧੀਆ ਦੇਣੀ ਹੋਵੇ।
ਉਹਦੇ ਘਰੇ ਦੇਰ ਜ਼ਰੂਰ ਹੈ, ਅੰਧੇਰ ਨਹੀਂ।
ਉਹਦੇ ਘਰੇ ਦੇਰ ਜ਼ਰੂਰ ਹੈ, ਅੰਧੇਰ ਨਹੀਂ।
ਜੇ ਕਿਤੇ ਤੁਸੀਂ ਇਹ ਕ੍ਰੋਧ ਨੂੰ ਜਤਾਓਗੇ ਵਾਹਿਗੁਰੂ ਜੀ, ਇਹ ਸੋਚੋ ਜਿਹੜਾ ਕੁਛ ਦਿੱਤਾ ਹੋਇਆ ਕਿਤੇ ਉਹ ਵੀ ਨਾ ਵਾਪਸ ਲੈ ਲੇ, ਫਿਰ ਅਸੀਂ ਕੀ ਕਰ ਲਾਂਗੇ,
ਜੇ ਕਿਤੇ ਤੁਸੀਂ ਇਹ ਕ੍ਰੋਧ ਨੂੰ ਜਤਾਓਗੇ ਵਾਹਿਗੁਰੂ ਜੀ, ਇਹ ਸੋਚੋ ਜਿਹੜਾ ਕੁਛ ਦਿੱਤਾ ਹੋਇਆ ਕਿਤੇ ਉਹ ਵੀ ਨਾ ਵਾਪਸ ਲੈ ਲੇ, ਫਿਰ ਅਸੀਂ ਕੀ ਕਰ ਲਾਂਗੇ,
ਫਿਰ ਕੀ ਕਰ ਸਕਦੇ ਹਾਂ ਵਾਹਿਗੁਰੂ ਜੀ?
ਫਿਰ ਕੀ ਕਰ ਸਕਦੇ ਹਾਂ ਵਾਹਿਗੁਰੂ ਜੀ?
ਆਪਣੇ ਆਪ ਨੂੰ ਸੋਚੀਏ।
ਆਪਣੇ ਆਪ ਨੂੰ ਸੋਚੀਏ।
ਬੰਦੇ ਖੋਜ ਦਿਲ ਹਰ ਰੋਜ਼, ਨਾ ਰਹੇ ਪਰੇਸ਼ਾਨੀ ਮਾਹੇ।
ਬੰਦੇ ਖੋਜ ਦਿਲ ਹਰ ਰੋਜ਼, ਨਾ ਰਹੇ ਪਰੇਸ਼ਾਨੀ।
ਵਾਹਿਗੁਰੂ ਜੀ, ਚਿੰਤਾ 'ਚ ਨਾ ਰਹੀਏ, ਚਿੰਤਨ ਦੇ ਵਿੱਚ ਬੈਠ ਜਾਈਏ।
ਵਾਹਿਗੁਰੂ ਜੀ, ਚਿੰਤਾ 'ਚ ਨਾ ਰਹੀਏ, ਚਿੰਤਨ ਦੇ ਵਿੱਚ ਬੈਠ ਜਾਈਏ।
ਚਿੰਤਨ ਕਰੀਏ ਪਿਆਰਿਓ, ਵੱਧ ਤੋਂ ਵੱਧ ਚਿੰਤਨ ਕਰੀਏ।
ਕਰੀਏ ਪਿਆਰਿਓ, ਵੱਧ ਤੋਂ ਵੱਧ ਚਿੰਤਨ ਕਰੀਏ।
ਕੋਸ਼ਿਸ਼ ਹੋਵੇ ਤਾਂ ਅੱਠੇ ਪਹਿਰ ਜੁੜੇ ਰਹੀਏ।
ਕੋਸ਼ਿਸ਼ ਹੋਵੇ ਤਾਂ ਅੱਠੇ ਪਹਿਰ ਜੁੜੇ ਰਹੀਏ।
ਸਾਨੂੰ ਇਹ ਰਸਨਾ ਚਿੰਤਨ ਕਰਨ ਲਈ ਮਿਲੀ ਤੀ।
ਸਾਨੂੰ ਇਹ ਰਸਨਾ ਚਿੰਤਨ ਕਰਨ ਲਈ ਮਿਲੀ ਸੀ।
ਹੇ ਰਸਨਾ, ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ।
ਹੇ ਰਸਨਾ, ਰਾਚ ਰਹੀ, ਤੇਰੀ ਪਿਆਸ ਨਾ ਜਾਏ।
ਤੂੰ ਇੰਨੇ ਮੰਦੇ ਬੋਲ ਬੋਲਦੀ ਐ, ਇੰਨਾ ਲੜਦੀ ਐ, ਹਰ ਸਮੇਂ ਤਤਪਰ ਤਿਆਰ ਰਹਿੰਦੀ ਐ, ਤੇਰੀ ਪਿਆਸ ਨਹੀਂ ਗਈ ਹਜੇ?
ਇੰਨੇ ਮੰਦੇ ਬੋਲ ਬੋਲਦੀ ਐ, ਇੰਨਾ ਲੜਦੀ ਐ, ਹਰ ਸਮੇਂ ਤਤਪਰ ਤਿਆਰ ਰਹਿੰਦੀ, ਤੇਰੀ ਪਿਆਸ ਨਹੀਂ ਗਈ ਹਜੇ?
ਤੈਨੂੰ ਤਾਂ ਮਾਲਕ ਨੇ ਬੰਦਗੀ ਲਈ ਲਾਇਆ ਤੀ, ਹੋਰ ਸਾਰੇ ਅੰਗ ਦੋ ਦੋ ਦਿੱਤੇ ਨੇ, ਦੋ ਅੱਖਾਂ ਨੇ, ਦੋ ਕੰਨ ਨੇ ਵਾਹਿਗੁਰੂ ਜੀ, ਦੋ ਨਾਸਕਾਂ ਨੇ, ਪਰ ਰਸਨਾ ਇੱਕ ਲਾਈ ਸੀ।
ਤੈਨੂੰ ਤਾਂ ਮਾਲਕ ਨੇ ਬੰਦਗੀ ਲਈ ਲਾਇਆ, ਅੰਗ ਦੋ ਦੋ ਦਿੱਤੇ ਨੇ, ਦੋ ਅੱਖਾਂ ਨੇ, ਦੋ ਕੰਨ ਨੇ ਵਾਹਿਗੁਰੂ ਜੀ, ਦੋ ਨਾਸ, ਰਸਨਾ ਇੱਕ ਲਾਈ ਸੀ, ਇੱਕੋ ਹੀ ਤਲਵਾਰ ਦੇ ਫੱਟ ਚਲਾਉਂਦੀ ਹੈ, ਨਹੀਂ ਮਿਟਦੇ, ਨਹੀਂ ਮਿਟਦੇ।
ਇਹ ਇੱਕੋ ਹੀ ਐਡੇ ਤਲਵਾਰ ਦੇ ਫੱਟ ਚਲਾਉਂਦੀ ਹੈ, ਨਹੀਂ ਮਿਟਦੇ, ਨਹੀਂ ਮਿਟਦੇ ਵਾਹਿਗੁਰੂ ਜੀ। ਗੁਰਮੁਖ ਪਿਆਰਿਓ, ਵੱਧ ਤੋਂ ਵੱਧ ਸਿਮਰਨ ਕਰੀਏ, ਨਾਮ ਜਪੀਏ, ਵੰਡ ਕੇ ਛਕੀਏ, ਕਿਰਤ ਕਰੀਏ, ਮਿਲ ਕੇ ਰਹੀਏ ਵਾਹਿਗੁਰੂ ਜੀ ਪਰਿਵਾਰਾਂ ਦੇ ਵਿੱਚ।
ਪਿਆਰਿਓ, ਵੱਧ ਤੋਂ ਵੱਧ ਸਿਮਰਨ ਕਰੀਏ, ਨਾਮ ਜਪੀਏ, ਵੰਡ ਕੇ ਛਕੀਏ, ਕਿਰਤ ਕਰੀਏ, ਮਿਲ ਕੇ ਰਹੀਏ ਵਾਹਿਗੁਰੂ ਜੀ ਪਰਿਵਾਰਾਂ ਦੇ ਵਿੱਚ।
ਜੇ ਵਿਛੋੜੇ ਪੈ ਗਏ ਨਾ, ਮੁੜ ਕੇ ਕਿਸੇ ਨੇ ਦੁਬਾਰਾ ਨਹੀਂ ਮਿਲਣਾ।
ਜੇ ਵਿਛੋੜੇ ਪੈ ਗਏ ਨਾ, ਮੁੜ ਕੇ ਕਿਸੇ ਨੇ ਦੁਬਾਰਾ ਨਹੀਂ ਮਿਲਣਾ।
ਜੇ ਭੈਣ ਭਰਾ ਵੀ ਬਣਿਆ, ਪਤੀ ਪਤਨੀ ਵੀ ਬਣਿਆ, ਸੱਸ ਨੂੰਹ ਵੀ ਬਣਿਆ, ਵਾਹਿਗੁਰੂ ਜੀ ਸੰਜੋਗਾਂ ਦੇ ਰਿਸ਼ਤੇ ਨੇ।
ਜੇ ਭੈਣ ਭਰਾ ਵੀ ਬਣਿਆ, ਪਤੀ ਪਤਨੀ ਵੀ ਬਣਿਆ, ਸੱਸ ਨੂੰਹ ਵੀ ਬਣਿਆ, ਵਾਹਿਗੁਰੂ ਜੀ ਸੰਜੋਗਾਂ ਦੇ ਰਿਸ਼ਤੇ ਨੇ।
ਕੋਈ ਧੀ ਬਣ ਕੇ ਲੈਣ ਆਈ ਹੈ, ਕੋਈ ਪੁੱਤ ਬਣ ਕੇ ਲੈਣ ਆਇਆ, ਸਾਰੇ ਸਾਡੇ ਸੰਜੋਗੀ ਨੇ।
ਕੋਈ ਧੀ ਬਣ ਕੇ ਲੈਣ ਆਈ, ਬਣ ਕੇ ਸਾਰੇ ਸਾਡੇ ਸੰਜੋਗੀ ਨੇ।
ਜੇ ਪੁੱਤ ਮਾੜਾ ਹੈ ਜਾਂ ਪਿਓ ਮਾੜਾ ਹੈ, ਵਾਹਿਗੁਰੂ ਜੀ ਸਾਡੇ ਅੰਦਰ ਮਾਲਕ ਦੇ ਚਰਨਾਂ ਵਿੱਚ ਬੇਨਤੀਆਂ ਕਰ ਕਰਕੇ ਇੰਨਾ ਕੁ ਸਹਿਜ ਰੱਖ ਲਈਏ, ਸੱਚੇ ਪਾਤਸ਼ਾਹ ਕਿਰਪਾ ਕਰਿਓ।
ਜੇ ਪੁੱਤ ਮਾੜਾ ਹੈ ਜਾਂ ਪਿਓ ਮਾੜਾ ਹੈ, ਵਾਹਿਗੁਰੂ ਜੀ ਸਾਡੇ ਅੰਦਰ ਮਾਲਕ ਦੇ ਚਰਨਾਂ ਵਿੱਚ ਬੇਨਤੀਆਂ ਕਰ ਇੰਨਾ ਕੁ ਸਹਿਜ ਰੱਖੀਏ, ਸੱਚੇ ਪਾਤਸ਼ਾਹ ਕਰਿਓ।
ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਉਹ ਪਿਆਰਿਓ, ਇਹ ਜੀ ਜਿਹੜਾ ਮਨੁੱਖਾ ਜਨਮ ਆ ਨਾ, ਮਿੱਟੀ ਨੂੰ ਜਿੰਨਾ ਮਰਜ਼ੀ ਧੋ ਲਓ, ਪਾਣੀ ਗੰਧਲਾ ਹੀ ਰਹਿੰਦਾ ਹੈ।
ਪਿਆਰਿਓ, ਮਨੁੱਖਾ ਜਨਮ ਨਾ, ਮਿੱਟੀ ਨੂੰ ਜਿੰਨਾ ਮਰਜ਼ੀ ਧੋ ਲਓ, ਪਾਣੀ ਗੰਦਾ।
ਬੇਨਤੀਆਂ ਕਰ ਲਿਆ ਕਰੀਏ ਮਾਲਕ ਦੇ ਚਰਨਾਂ ਵਿੱਚ ਨਿਮਾਣੇ ਹੋ ਕੇ, ਸੱਚੇ ਪਾਤਸ਼ਾਹ ਸਾਡੇ ਗੁਣ ਅਵਗੁਣ ਨਾ ਵਿਚਾਰਿਓ, ਅਸੀਂ ਤਾਂ ਭੁੱਲਣ ਹਾਰ ਹਾਂ, ਆਪ ਹੀ ਅਭੁੱਲ ਗੁਰੂ ਕਰਤਾਰ ਹੋ, ਕਿਰਪਾ ਕਰਕੇ ਸਾਨੂੰ ਬਖਸ਼ ਲਿਓ, ਬਖਸ਼ ਲਿਓ ਮਹਾਰਾਜ, ਆਪ ਬਖਸ਼ਣਹਾਰ ਹੋ।
ਬੇਨਤੀਆਂ ਕਰ ਲਿਆ ਕਰੀਏ ਮਾਲਕ ਦੇ ਚਰਨਾਂ ਵਿੱਚ ਨਿਮਾਣੇ ਹੋ ਕੇ, ਸੱਚੇ ਪਾਤਸ਼ਾਹ ਸਾਡੇ ਗੁਣ ਅਵਗੁਣ ਵਿਚਾਰਿਓ, ਹਾਰਾਂ ਆਪ ਹੀ ਅਭੁੱਲ ਕਰਤਾਰ ਹੋ, ਕਿਰਪਾ ਕਰਕੇ ਬਖਸ਼ ਲਿਓ, ਬਖਸ਼ ਲਿਓ।
ਵਾਹਿਗੁਰੂ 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 ਵਾਹਿਗੁਰੂ। ਟਾਈਮ ਤਾਂ ਗੁਰਮੁਖ ਪਿਆਰਿਓ ਅੱਧੇ ਘੰਟੇ ਦੀ ਮਿਲਿਆ ਸੀ, ਜੇ ਆਗਿਆ ਹੋਵੇ ਤਾਂ ਆਪਾਂ ਅੱਗੇ ਚੱਲਦੇ ਰਹੀਏ। ਵਾਹਿਗੁਰੂ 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 ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਵਿਚਾਰ ਕਰਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ।
ਵਾਹਿਗੁਰੂ ਜੀ ਕੀ ਫਤਿਹ।
ਵਾਹ।
ਬਹੁਤ ਬਹੁਤ ਧੰਨਵਾਦ ਭੈਣ ਜੀ ਬਲਜਿੰਦਰ ਕੌਰ ਜੀ ਜਲੂਰ, ਬੜੇ ਹੀ ਪਿਆਰ ਦੇ ਨਾਲ, ਬੜੇ ਹੀ ਮਿੱਠੇ ਬੋਲਾਂ ਦੇ ਨਾਲ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਸਾਂਝੀਆਂ ਕਰ ਰਹੇ ਸਨ। ਜਦੋਂ ਗੁਰੂ ਪਿਆਰਿਓ ਬੋਲਦੇ ਤੇ ਫਿਰ ਇਹਨਾਂ ਨੂੰ ਯਾਦ ਨਹੀਂ ਰਹਿੰਦਾ, ਚੇਤਾ ਨਹੀਂ ਰਹਿੰਦਾ।
ਸਾਂਝੀਆਂ ਕਰ ਰਹੇ ਸਨ। ਜਦੋਂ ਗੁਰੂ ਪਿਆਰਿਓ ਬੋਲਦੇ ਤੇ ਫਿਰ ਇਹਨਾਂ ਨੂੰ ਯਾਦ ਨਹੀਂ ਰਹਿੰਦਾ, ਚੇਤਾ ਨਹੀਂ ਰਹਿੰਦਾ। ਮਾਲਕ ਇਹਨਾਂ ਨੂੰ ਕਿੱਥੋਂ ਕਿੱਥੋਂ ਦੇ ਸ਼ਬਦ ਇਹਨਾਂ ਦੀ ਰਸਨਾ ਤੋਂ ਕਢਾਉਂਦੇ ਆ। ਫਿਰ ਸਮਾਂ ਵੀ ਭੁੱਲ ਜਾਂਦਾ ਇਹਨਾਂ ਨੂੰ ਵੀ ਸਮਾਂ ਕਿੰਨਾ ਹੋ ਗਿਆ। ਐਪ ਦੇ ਵਿੱਚ ਵੀ ਸਾਢੇ ਕੁ ਦਸ ਵਜੇ ਸਵੇਰੇ ਕਰਦੇ ਆ ਤੇ ਮਾਲਕ ਦੀ ਕਿਰਪਾ ਦੇ ਨਾਲ ਕਈ ਵਾਰੀ ਵੇਖਦੇ ਇਹਨਾਂ ਦੇ ਨੇਤਰ ਬੰਦ ਹੁੰਦੇ ਆ ਤੇ ਇਹਨਾਂ ਨੂੰ ਪਤਾ ਨਹੀਂ ਵੀ ਮੇਰਾ ਅਨਮਿਊਟ ਹੋ ਗਿਆ। ਸਤਿਗੁਰ ਦੀ ਬਹੁਤ ਕਿਰਪਾ ਇਹਨਾਂ ਤੇ, ਬੜੇ ਹੀ ਪਿਆਰ ਦੇ ਨਾਲ ਸੰਗਤਾਂ ਦੇ ਨਾਲ ਇਹ ਵਿਚਾਰ ਸਾਂਝੇ ਕਰਦੇ ਆ ਔਰ ਬੜੇ ਮਿੱਠੇ ਸ਼ਬਦ ਸੰਗਤਾਂ ਦੇ ਨਾਲ ਹਮੇਸ਼ਾ ਹੀ ਰੱਖਦੇ ਆ। ਕਾਫੀ ਗੁਰੂ ਪਿਆਰਿਆਂ ਨੇ ਭੈਣ ਜੀ ਬਲਜਿੰਦਰ ਕੌਰ ਜੀ ਜਲੂਰ ਇਹਨਾਂ ਤੋਂ ਐਪ ਦੇ ਵਿੱਚ ਸਹਿ ਸੇਧ ਲਈ ਹੈ। ਅਸੀਂ ਵੀ ਗੁਰੂ ਪਿਆਰਿਓ ਜਦੋਂ ਜੁੜੇ ਸੀਗੇ ਤੇ ਇਹਨਾਂ ਗੁਰੂ ਪਿਆਰਿਆਂ ਕੋਲ ਬੈਠ ਕੇ ਇਹਨਾਂ ਦੇ ਵਿਚਾਰ ਸੁਣਦੇ ਸੀ ਵੀ ਮਾਲਕ ਸਾਡੇ ਤੇ ਵੀ ਥੋੜ੍ਹੀ ਬਹੁਤੀ ਕਿਰਪਾ ਕਰੇ। ਬੜੀ ਰੱਬ ਰੰਗੀ ਹੋਈ ਰੂਹ ਨੇ, ਬੜੀ ਸਤਿਗੁਰ ਦੀ ਕਿਰਪਾ। ਬਹੁਤ ਬਹੁਤ ਧੰਨਵਾਦ ਭੈਣ ਜੀ ਬਲਜਿੰਦਰ ਕੌਰ ਜੀ ਜ਼ਰੂਰ। ਮੇਰਾ ਸਤਿਗੁਰ ਇਸੇ ਤਰ੍ਹਾਂ ਹੀ ਰਹਿਮਤ ਬਣਾਈ ਰੱਖੇ, ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ। ਬੋਲੇ
ਬੇਨਤੀ ਕਰਾਂਗੇ ਗੁਰੂ ਪਿਆਰਿਓ, ਜੇਕਰ ਕੋਈ ਗੁਰੂ ਪਿਆਰਾ ਸ਼ਬਦ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਨਤੀ ਕਰਾਂਗੇ ਗੁਰੂ ਪਿਆਰੋ, ਜੇਕਰ ਕੋਈ ਗੁਰੂ ਪਿਆਰਾ ਸ਼ਬਦ ਗਾਇਨ ਕਰਨਾ ਚਾਹੁੰਦਾ ਤੇ ਉਹ ਕਰ ਸਕਦੇ ਆ। ਜੇਕਰ ਨਹੀਂ ਤੇ ਕੋਈ ਗੁਰੂ ਪਿਆਰੇ ਸਟੇਜ ਤੇ ਆ ਜਾਓ, ਕੋਈ ਸਿਮਰਨ ਕਰਾ ਸਕਦੇ ਆ ਤੇ ਗੁਰੂ ਪਿਆਰਿਓ ਸਿਮਰਨ ਕਰੋ। ਕੋਈ ਵੀ ਗੁਰੂ ਪਿਆਰਾ। ਵਾਹਿਗੁਰੂ ਜੀ। ਹਾਂਜੀ ਹਾਂਜੀ ਵਾਹਿਗੁਰੂ, ਕੋਈ ਵੀ ਗੁਰੂ ਪਿਆਰਾ ਵਾਹਿਗੁਰੂ ਜੀ, ਜੇਕਰ ਕੁਛ ਵਿਚਾਰ ਕੋਈ ਆਪਣੇ ਮਨ ਦਾ ਕੋਈ ਵਲਵਲਾ।